ਬੋਲ ਕ੍ਰਿਸ਼ਨ ਭਗਵਾਨ ਕੀ ਜੈ, ਆਪਣ ਆਪਣੇ ਸਭ ਮਾਤਾਵਾਂ ਕੀ ਜੈ। ਸੋ ਧਰੁਵ ਭਗਤ ਅੱਜ ਮਾਤਾ ਦੇ ਨਾਲ ਨਾਲ ਉੱਠ ਕੇ ਜੰਗਲ ਦੇ ਵੱਲ ਚਲੇ ਗਿਆ। ਮਾਤਾ ਇੱਧਰ ਭਾਲਦੀ ਫਿਰਦੀ ਹੈ, ਉਧਰ ਧਰੁਵ ਭਗਤ ਪਰਮੇਸ਼ਰ ਨੂੰ ਭਾਲਦਾ ਫਿਰਦਾ ਜੰਗਲ ਦੇ ਵਿੱਚ। ਉਹਦੀਆਂ ਕੂਕਾਂ ਨਿਕਲ ਰਹੀਆਂ ਨੇ ਪੁੱਤਰ ਦੇ ਵਿਯੋਗ ਦੇ ਵਿੱਚ, ਉਹਦੀਆਂ ਹੂਕਾਂ ਨਿਕਲ ਰਹੀਆਂ ਨੇ ਪਰਮੇਸ਼ਰ ਨੂੰ ਭਾਲਣ ਦੇ ਵਿੱਚ। ਇੱਕ ਭਾਲਦੇ ਭਾਲਦੇ ਨੂੰ ਸੁਬ੍ਹਾ ਹੋ ਗਈ। ਕਹਿੰਦਾ, ਮਨਾ, ਜੇ ਤੈਨੂੰ ਰੱਬ ਮਿਲ ਪਏ ਕਿਵੇਂ ਸਿਆਣੇਗਾ? ਤੂੰ ਤਾਂ ਮਾਂ ਤੋਂ ਪੁੱਛਿਆ ਹੀ ਨਹੀਂਗਾ, ਗਲਤੀ ਕਰ ਗਿਆ। ਸੁਬਾਹ ਹੋ ਗਈ, ਅੰਮ੍ਰਿਤ ਵੇਲਾ ਹੋ ਗਿਆ। ਇੱਕ ਤਾਲ ਦਿਖਿਆ, ਸਰੋਵਰ। ਸਰੋਵਰ ਦੇ ਉੱਤੇ ਗਿਆ, ਉੱਥੇ ਪਰਮੇਸ਼ਰ ਦਾ ਸਿੰਘਾਸਣ ਹਿੱਲਿਆ। ਨਾਰਦ ਜੀ ਆਏ। ਨਾਰਦ ਪੁੱਛਦੇ, ਬੇਟਾ, ਤੂੰ ਕੌਣ ਹੈ, ਕਿੱਥੋਂ ਆਇਆ ਹੈ, ਤੂੰ ਰਸਤਾ ਭੁੱਲ ਗਿਆ? ਕਹਿੰਦਾ, ਨਹੀਂ ਮਹਾਰਾਜ ਜੀ, ਮੈਂ ਪਰਮੇਸ਼ਰ ਨੂੰ ਭਾਲਦਾ, ਤੁਸੀਂ ਪਰਮੇਸ਼ਰ ਦੇ ਪਿਆਰੇ ਹੋ, ਮੈਨੂੰ ਪਰਮੇਸ਼ਰ ਦਾ ਰਸਤਾ ਦੱਸੋ। ਨਾਰਦ ਜੀ ਨੇ ਓਮ ਨਮੋ ਭਗਵਤੇ ਵਾਸੁਦੇਵਾਇ ਬਾਰਾਂ ਅਕਸ਼ਰਾਂ ਦਾ ਮੰਤਰ ਦਿੱਤਾ ਔਰ ਪਰਮੇਸ਼ਰ ਦੀ ਮੂਰਤੀ ਚਤੁਰਭੁਜੀ ਭਗਵਾਨ, ਸ਼ੰਖ ਚੱਕਰ ਗਦਾ ਪਦਮਧਾਰੀ, ਮੋਰ ਮੁਕਟ ਵਾਲੇ, ਕੌਸਤੁਭ ਮਣੀ ਵਾਲੇ ਫੋਟੋ ਮਨ 'ਚ ਬਿਠਾਤੀ ਔਰ ਵੱਟ ਦੇ ਬ੍ਰਿਕਸ਼ ਦੇ ਹੇਠਾਂ ਵੀਰ ਆਸਣ ਲਟਾ ਕੇ ਬਿਠਾਤਾ। ਕਹਿਣ ਲੱਗੇ, ਧਰੁਵ, ਜਿੰਨਾ ਚਿਰ ਮੈਂ ਨਾ ਕਹਾਂ ਤੈਂ ਇਹ ਸਮਾਧੀ ਨਹੀਂ ਖੋਲ੍ਹਣੀ ਹੈ। ਸੱਤ ਅਸਤੂ ਕਰਕੇ ਓਮ ਨਮੋ ਭਗਵਤੇ ਵਾਸੁਦੇਵਾਇ, ਓਮ ਨਮੋ ਭਗਵਤੇ ਵਾਸੁਦੇਵਾਇ ਕਰਨ ਲੱਗ ਪਿਆ। ਪਰਮੇਸ਼ਰ ਦਾ ਸਿੰਘਾਸਣ ਡੋਲਿਆ। ਭਗਵਾਨ ਜੀ ਆਏ, ਤੇਤੀ ਕਰੋੜ ਦੇਵਤਾ ਆਇਆ। ਆ ਕੇ ਧਰੁਵ ਭਗਤ ਨੂੰ ਕਹਿਣ ਲੱਗੇ, ਧਰੁਵ, ਤੇਰੀ ਭਗਤੀ ਪੂਰੀ ਹੋ ਗਈ, ਵਰ ਮੰਗ। ਕਹਿੰਦਾ, ਮਹਾਰਾਜ ਜੀ, ਮੈਂ ਬਾਲਕ ਹਾਂ, ਮੈਨੂੰ ਕੀ ਮੰਗਣ ਦਾ ਪਤਾ ਹੈ, ਤੁਸੀਂ ਕਿਰਪਾ ਕਰੋ ਮੇਰੇ ਤੇ, ਮੈਨੂੰ ਕਿਰਤਾਰਥ ਕਰੋ। ਉਹ ਕਹਿਣ ਲੱਗੇ, ਤੂੰ ਰਾਜ ਭਾਗ ਲੈਣ ਵਾਸਤੇ ਭਗਤੀ ਕੀਤੀ ਹੈ, ਇਸ ਕਰਕੇ ਤੂੰ ਇਸ ਕਰਕੇ ਤੈਨੂੰ ਬੱਤੀ ਹਜ਼ਾਰ ਵਰਸ ਦਾ ਰਾਜ ਦਿੱਤਾ। ਬੱਤੀ ਹਜ਼ਾਰ ਵਰਸ ਰਾਜ ਕਰਕੇ ਮੇਰੇ ਸਿੰਘਾਸਨ ਸੱਚਖੰਡ ਦੇ ਵਿੱਚ, ਬੈਕੁੰਠ ਧਾਮ ਦੇ ਵਿੱਚ ਆ ਜਾਣਾ, ਉੱਥੇ ਤੇਰੀ ਜਗ੍ਹਾ ਰੱਖੀ ਹੈ। ਸੋ ਸਰੋਤਿਓ, ਪਰਮੇਸ਼ਰ ਨੇ ਐਡੀ ਕਿਰਪਾ ਕੀਤੀ ਧਰੁਵ ਭਗਤ ਤੇ, ਉਸ ਨੂੰ ਬੱਤੀ ਹਜ਼ਾਰ ਵਰਸ ਸਾਲ ਰਾਜ ਤੋਂ ਬਾਅਦ ਆਪਦੇ ਚਰਨਾਂ ਦੇ ਵਿੱਚ ਖੜਾ ਰੱਖਿਆ। ਸਾਰਾ ਬ੍ਰਹਮੰਡ, ਸਪਤ ਰਿਸ਼ੀ ਉਹਦੇ ਆਲੇ ਦੁਆਲੇ ਘੁੰਮ ਰਹੇ ਹਨ। ਐਡੀ ਧਰੁਵ ਪਦਵੀ ਭਗਵਾਨ ਨੇ ਬਖਸ਼ਿਸ਼ ਕੀਤੀ ਹੈ। ਸੋ ਸਭ ਸਭ ਪਿਆਰਿਓ, ਇਹ ਨਾਮ ਦੀਆਂ ਮਹਿਮਾ ਹੈ। ਨਾਮ ਜਪਿਆ ਕਰੋ, ਵੰਡ ਛਕੋ ਔਰ ਨੇਕ ਨੀਤੀ ਵਾਲੇ ਕੰਮ ਕਰਿਆ ਕਰੋ। ਇਹ ਪਰਮੇਸ਼ਰ ਦੀ ਭਗਤੀ ਦੇ ਰਸ ਹਨ। ਸੋ ਢਾਈ ਮਾਵਾਂ ਦੀ ਕਥਾ ਸਾਰੀ ਸੰਪੂਰਨ ਹੋ ਗਈ ਹੈ। ਸੋ ਆਪ ਨੂੰ ਇਸ ਨੂੰ ਸਰਵਣ ਕਰਿਆ ਕਰੋ ਤੇ ਬੋਲ ਸ੍ਰੀ ਕ੍ਰਿਸ਼ਨ ਭਗਵਾਨ ਕੀ ਜੈ।